ਅੱਜ ਆਪਾਂ ਸ਼ਹੀਦ ਅਜੈਬ ਸਿੰਘ ਕਾਲਾ ਝਾੜ ਦੀ ਅਠਾਈਵੀਂ ਵਰਸੀ ਤੇ ਇਕੱਤਰ ਹੋਏ ਆ। ਸਾਰੇ ਜਿੰਨੇ ਵੀ ਰਿਸ਼ਤੇਦਾਰ, ਸਾਕ ਸੰਬੰਧੀ, ਨਗਰ ਨਿਵਾਸੀ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਹਿਬਾਨ ਤੁਸੀਂ ਇੱਥੇ ਪਹੁੰਚੇ ਹੋ। ਤੁਸੀਂ ਹਰ ਰੋਜ਼ ਸੰਘਰਸ਼ ਦੇ ਮੈਦਾਨ ਦੇ ਵਿੱਚ ਰਹਿੰਦੇ ਹੋ, ਜਣੀ ਚੜ੍ਹਦੇ ਸੂਰਜ ਉਹਨਾਂ ਹਾਕਮਾਂ ਦੀਆਂ ਨੀਤੀਆਂ ਨਾਲ ਟਕਰਾਉਂਦੇ ਹੋ। ਅੱਜ ਆਪਾਂ ਜਦੋਂ ਅਜੈਬ ਸਿੰਘ ਕਾਲਾ ਝਾੜ ਦੀ ਅਠਾਈਵੀਂ ਵਰਸੀ ਮਨਾ ਰਹੇ ਹਾਂ, ਉੱਥੇ ਹਾਕਮਾਂ ਦੀਆਂ ਵੱਡੀਆਂ ਵੱਡੇ ਹੱਲੇ ਨੇ ਜਿਹੜੇ ਉਹ ਆ ਰਹੇ ਨੇ। ਮੈਂ ਤੁਹਾਡੇ ਨਾਲ ਲੰਮੀ ਵਿਆਖਿਆ ਨਹੀਂ ਕਰਨੀ, ਬਾਅਦ ਦੇ ਵਿੱਚ ਕੁਝ ਗੱਲਾਂ ਕਰਾਂਗੇ। ਹੁਣ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਆਪਾਂ ਲਾਟ ਦੇ ਉੱਤੇ ਜਾਵਾਂਗੇ ਸਾਰੇ। ਲਾਟ ਦੇ ਉੱਤੇ ਜਾ ਕੇ ਜਣੀ ਝੰਡੇ ਦੀ ਰਸਮ ਆ, ਉਹ ਸਾਡੀ ਭੈਣ ਕਿਰਨਾ, ਅਜੈਬ ਸਿੰਘ ਕਾਲਾ ਝਾੜ ਦੀ ਪੁੱਤਰੀ, ਉਹਨਾਂ ਨੇ ਝੰਡੇ ਦੀ ਰਸਮ ਆ ਜਿਹੜੀ ਉਹ ਕਰਨੀ ਆ। ਆਪਾਂ ਸਾਰੇ ਨਾਲ ਹੋਵਾਂਗੇ, ਕਿਉਂਕਿ ਅੱਜ ਸਾਡੀਆਂ ਮਾਵਾਂ ਭੈਣਾਂ ਤੇ ਸਾਡੀਆਂ ਔਰਤਾਂ ਤੇ ਉਹਨਾਂ ਹਾਕਮਾਂ ਵੱਲੋਂ ਹੱਲੇ ਆ ਰਹੇ ਨੇ। ਉੱਥੇ ਨਾਲ ਸਾਡੀਆਂ ਜਿਹੜੀਆਂ ਔਰਤਾਂ ਨੇ, ਉਹਨਾਂ ਦੀਆਂ ਕਿੱਡੀਆਂ ਵੱਡੀਆਂ ਕੁਰਬਾਨੀਆਂ ਨੇ। ਜਣੀ ਆਉਣ ਵਾਲਾ ਸਾਲ ਆ ਰਿਹਾ ਜਿਹੜਾ ਅਗਲਾ, ਉਹਦੇ 'ਚ ਬੀਬੀ ਗੁਲਾਬ ਕੌਰ ਦਾ ਸੌ ਸਾਲਾ। ਜਣੀ ਇਸ ਕਰਕੇ ਆਪਾਂ ਆਉਣ ਵਾਲੇ ਦਿਨਾਂ 'ਚ ਵੀ ਔਰਤਾਂ ਦੀ ਕਿੱਡੀ ਵੱਡੀ ਭੂਮਿਕਾ, ਜੇ ਦਿੱਲੀ ਮੋਰਚਾ ਜਿੱਤਿਆ ਤਾਂ ਸਾਡੀਆਂ ਭੈਣਾਂ ਦੇ ਸਦਕਾ ਜਿੱਤਿਆ। ਜੇ ਅਸੀਂ ਕਹਿ ਸਕਦੇ ਹਾਂ ਪੰਜਾਬ ਦੇ ਵਿੱਚ ਜੇ ਵੱਡੀਆਂ ਲੜਾਈਆਂ ਜਿੱਤ ਸਕਦੇ ਹਾਂ ਤਾਂ ਸਾਡੀਆਂ ਭੈਣਾਂ ਸਾਡੇ ਬਰਾਬਰ ਦੀ ਬਾਂਹ ਜਿਹੜੀ ਇਹ ਜਿੰਨਾ ਚਿਰ ਲਾਮਬੰਦ ਹੋ ਕੇ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਨਹੀਂ ਆਉਂਦੀਆਂ, ਓਨਾ ਚਿਰ ਇਹ ਲੜਾਈ ਆ ਜਿਹੜੀ ਅੱਗੇ ਨਹੀਂ ਤੁਰ ਸਕਦੀ। ਵੱਡੀ ਵਿਆਖਿਆ ਕੀਤੀ ਜਾ ਸਕਦੀ ਆ, ਉਹ ਸਮਾਂ ਇਜਾਜ਼ਤ ਨਹੀਂ ਦਿੰਦਾ ਭਰਾਵੋ, ਕਿਉਂਕਿ ਉਹਦੇ ਬਾਰੇ, ਉਹਦੀ ਜੀਵਨੀ ਬਾਰੇ ਸਾਡੇ ਕੋਲੇ ਪੰਜਾਬ ਲੋਕ ਸੱਭਿਆਚਾਰਕ ਮੰਚ ਦੇ ਪ੍ਰਧਾਨ ਅਮੋਲਕ ਸਿੰਘ ਜੀ ਆਏ ਨੇ। ਜਣੀ ਝੰਡੇ ਦੀ ਰਸਮ ਤੋਂ ਬਾਅਦ ਉਹਨਾਂ ਨੇ ਤੁਹਾਡੇ ਨਾਲ ਆਪਣੇ ਵਿਚਾਰ ਨੇ ਜਿਹੜੇ ਉਹ ਸਾਂਝੇ ਕਰਨੇ ਨੇ। ਉਹਨਾਂ ਤੇ ਨਾਲ ਦੀ ਨਾਲ ਅਗਲਾ ਨਾਟਕ ਆ ਜਿਹੜਾ ਬਹੁਤ ਪ੍ਰਸਿੱਧ ਨਾਟਕ ਆ, ਧੰਨ ਲਖਾਰੀ ਨਾਨਕਾ, ਡਾਕਟਰ ਸਾਹਿਬ ਸਿੰਘ ਦੀ ਨਿਰਦੇਸ਼ਨਾ ਹੇਠ ਜੋ ਦੇਸਾਂ ਵਿਦੇਸਾਂ ਦੇ ਵਿੱਚ ਨਾਟਕ ਖੇਡਿਆ ਗਿਆ, ਜਿਹੜੇ ਵੱਡੀ ਪੱਧਰ ਦੇ ਉੱਤੇ ਜਦੋਂ ਤੋਂ ਭਾਈ ਮੰਨਾ ਸਿੰਘ, ਭਾ ਗੁਰਸਰਨ ਸਿੰਘ, ਉਹਨਾਂ ਦੀ ਜਿਹੜੀ ਉਹਨਾਂ ਤੋਂ ਸੇਧ ਲੈ ਕੇ ਪੰਜਾਬ ਦੇ ਕੋਨੇ-ਕੋਨੇ ਤੇ, ਦੁਨੀਆ ਦੇ ਕੋਨੇ-ਕੋਨੇ ਤੇ, ਉਹ ਭਾਵੇਂ ਲੱਸੂ ਕਬਾੜੀਆ ਹੋਵੇ, ਭਾਵੇਂ ਧੰਨ ਲਖਾਰੀ ਨਾਨਕਾ, ਹੋਰ ਕਿੰਨੇ ਨਾਟਕ ਆ, ਇਸ ਪਿੰਡ ਦੇ ਵਿੱਚ ਵੀ ਸਾਹਿਬ ਸਿੰਘ ਆ ਜਿਹੜਾ ਲਗਭਗ ਉਹ ਤਿੰਨ ਤੀਜੀ ਚੌਥੀ ਵਾਰ ਆ ਉਹ ਪਿੰਡ ਦੇ ਵਿੱਚ ਆਏ ਨੇ ਅੱਜ। ਇਸ ਕਰਕੇ ਉਹ ਨਾਟਕ ਵੀ ਦੇਖਾਂਗੇ। ਇਹ ਬੇਨਤੀ ਕਰਦੇ ਆ ਉਧਰ ਭਰਾਵਾਂ ਨੂੰ ਕਿ ਲੰਗਰ ਬੰਦ ਕਰ ਦਿਓ, ਲੰਗਰ ਨਹੀਂ ਚਲਾਉਣਾ। ਇਸ ਤੋਂ ਬਾਅਦ ਲਾਸਟ ਦੇ ਵਿੱਚ ਲੰਗਰ ਚਲਾਵਾਂਗੇ, ਸਿਰਫ ਚਾਹ ਦਾ ਲੰਗਰ ਚਲਾਉਣਾ। ਚਾਹ ਜਿਹੜੇ ਕੋਈ ਭਰਾ ਆਉਣਗੇ ਉਹ ਚਾਹ ਪੀ ਕੇ ਬੈਠ ਬੈਠ ਜਾਣਗੇ। ਜਿਹੜੀ ਲੰਗਰ ਆਪਾਂ ਲਾਸਟ ਦੇ ਵਿੱਚ ਚਲਾਵਾਂਗੇ, ਜਿਹੜੀਆਂ ਸਾਡੀਆਂ ਭੈਣਾਂ ਲੰਗਰ ਪਕਾ ਰਹੀਆਂ ਨੇ ਉਧਰ ਕੋਈ ਨਹੀਂ ਰਹਿਣੀ ਚਾਹੀਦੀ, ਸਾਰੀਆਂ ਇੱਧਰ ਆ ਜਾਣ ਸਾਰੀਆਂ ਭੈਣਾਂ। ਹੁਣ ਅਪੀਲ ਆਪਾਂ ਸਾਰੇ ਲਾਟ ਤੇ ਜਾਵਾਂਗੇ ਉੱਥੇ, ਜਣੀ ਜਦੋਂ ਆਪਾਂ ਝੰਡੇ ਦੀ ਰਸਮ ਕਰਨੀ ਆ ਉਦੋਂ ਸਾਥੀ ਪਿਆਰਾ ਸਿੰਘ ਸੁਨਾਮ ਉਹ ਝੰਡੇ ਦੀ ਰਸਮ ਵੇਲੇ ਸ਼ਰਧਾਂਜਲੀ ਵਾਲਾ ਗੀਤ ਆਪਾਂ ਉੱਥੇ ਹੀ ਬੋਲਣਗੇ। ਉਸ ਤੋਂ ਬਾਅਦ ਆਪਾਂ ਇਸੇ ਤਰ੍ਹਾਂ ਬੈਠਾਂਗੇ। ਇੱਕ ਵਾਰ ਆਪਾਂ ਸਾਰੇ ਖੜੇ ਹੋ ਕੇ ਜਣੀ ਝੰਡੇ ਦੀ ਰਸਮ ਸਾਡੀ ਭੈਣ ਕਰਨਵੀਰ ਕੌਰ ਅਜੈਬ ਸਿੰਘ ਕਾਲਾ ਝਾੜ ਦੀ ਪੋਤਰੀ ਜਿਹੜੀ ਧੀ ਆ, ਜਣੀ ਉਹਦੇ ਨਾਲ ਸਾਡੀ ਮਾਤਾ ਅਜੈਬ ਸਿੰਘ ਦੀ ਜੀਵਨ ਸਾਥਣ ਮਹਿੰਦਰ ਕੌਰ, ਉਹਦੇ ਨਾਲ ਆਪਾਂ ਸਾਰੇ ਪੰਜਾਬ ਲੋਕ ਸੱਭਿਆਚਾਰਕ ਮੰਚ ਦੇ ਪ੍ਰਧਾਨ ਅਮੋਲਕ ਸਿੰਘ, ਡਾਕਟਰ ਸਾਹਿਬ ਸਿੰਘ, ਸਾਡੇ ਭਵਾਨੀਗੜ੍ਹ ਬਲਾਕ ਦੇ ਜਿਹੜੇ ਸੀਨੀਅਰ ਮੀਤ ਪ੍ਰਧਾਨ ਨੇ ਮਨਜੀਤ ਸਿੰਘ ਘਰਾਚੋਂ, ਅਜੈਬ ਸਿੰਘ ਲੱਖੇ ਵਾਲੇ ਜਿਹੜੇ ਬਲਾਕ ਪ੍ਰਧਾਨ ਨੇ, ਜਣੀ ਉੱਥੇ ਉਹ ਜਿਹੜਾ ਆਪਾਂ ਖੜਨਾ ਹੈਗਾ ਉਹ ਪੂਰੀ ਬਿਆਨ ਦੇ ਨਾਲ, ਪੂਰੀ ਸਕੀਮ ਦੇ ਨਾਲ, ਪੂਰੇ ਅਸ਼ਾਸਨ ਦੇ ਨਾਲ, ਕਿਉਂਕਿ ਉੱਥੇ ਵੀ ਵੀਡੀਓ ਆ ਜਿਹੜੀ ਉਹ ਗ੍ਰਾਫੀ ਹੋਣੀ ਆ। ਉੱਥੇ ਸਾਥੀ ਪਿਆਰਾ ਸਿੰਘ ਗੀਤ ਬੋਲਣਗੇ, ਸ਼ਰਧਾਂਜਲੀ ਬੋਲਣਗੇ। ਉਹ ਆਪਾਂ ਝੰਡੇ ਦੀ ਰਸਮ ਤੋਂ ਬਾਅਦ ਇੱਥੇ ਹੀ ਬੈਠਾਂਗੇ। ਆਓ ਆਪਾਂ ਸਾਰੇ ਹੁਣ ਝੰਡੇ ਦੀ ਰਸਮ ਕਰੀਏ। ਲੋਕ ਏਕਤਾ ਜਿੰਦਾਬਾਦ, ਮਜ਼ਦੂਰਾਂ ਕਿਸਾਨਾਂ ਤੇ ਸਾਡੀਆਂ ਭੈਣਾਂ ਦਾ ਏਕਾ ਜਿੰਦਾਬਾਦ।